ਨੇ। ਸਿੰਘ ਤਾਂ ਆਤਮ ਘਾਤੀ ਬੰਬ ਬਣ ਕੇ ਟੈਂਕਾਂ ਦੇ ਉੱਤੇ ਡਿੱਗ ਪਏ। ਪਰ ਉਦੋਂ ਉਹ ਪਾਵਨ ਪਵਿੱਤਰ ਧਰਤੀ ਜਿਹੜੀ ਹਰੀ ਦਾ ਮੰਦਰ, ਹਰਮੰਦਰ ਸਾਹਿਬ ਜਿਹਨੂੰ ਕਹਿੰਦੇ ਸੀ, ਉਹਨਾਂ ਪਾਪੀਆਂ ਨੇ ਉਹ ਸਰੋਵਰ ਨੂੰ ਲਹੂ ਦੇ ਲਾਲ ਰੰਗ ਦੇ ਵਿੱਚ ਰੰਗ ਦਿੱਤਾ। ਪਰ ਮਹਾਂਪੁਰਸ਼ ਲੜਨ ਦੇ ਹੱਕ ਦੇ ਵਿੱਚ ਨਹੀਂ ਸੀ, ਪਰ ਹੁਣ ਜੇ ਵੈਰੀ ਚੜ੍ਹੇ ਆਵੇ ਤੇ ਪਿਆਰਿਓ ਫਿਰ ਕੀਤਾ ਵੀ ਕੀ ਜਾ ਸਕਦਾ ਹੈ? ਤੇ ਉਹ ਯੁੱਧ ਤਾਂ ਉਦੋਂ ਹੀ ਬਣਦਾ ਹੈ ਜਦੋਂ ਪਾਣੀ ਸਿਰ ਦੇ ਉੱਪਰ ਦੀ ਲੰਘ ਜਾਂਦਾ ਹੈ। ਮਹਾਂਪੁਰਸ਼ਾਂ ਦੀ ਕਰਨੀ, ਸ਼ਹਾਦਤਾਂ ਹੋਈਆਂ। ਪਿਆਰਿਓ, ਅੱਜ ਤਾਈਂ ਉਹ ਇਨਸਾਫ ਨਹੀਂ ਮਿਲ ਰਹੇ। ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਸਨ। ਅਸੀਂ ਬੰਦੀ ਸਿੰਘਾਂ ਬਾਰੇ ਜਦੋਂ ਮੋਰਚਾ ਲੱਗਿਆ ਨਾ ਚੰਡੀਗੜ੍ਹ, ਪਹਿਲਾ ਨਗਮਾ ਅਸੀਂ ਰਿਕਾਰਡ ਕਰਵਾਇਆ ਸੀ, ਬੰਦੀ ਸਿੰਘ ਜੇਲ੍ਹਾਂ ਚੋਂ ਕਢਾਉਣ ਵਾਸਤੇ ਯੁੱਧ ਲਾਉਣੇ ਪੈਣਗੇ। ਉਹ ਅਸੀਂ ਚੈਨਲ ਦੇ ਵਿੱਚ ਪਾਇਆ, ਸਰਕਾਰ ਵੱਲੋਂ ਆਈਆਂ ਚਿੱਠੀਆਂ ਡਿਲੀਟ ਕਰ ਦਿਓ, ਕਹੇ ਹੁਣ ਤਾਂ ਪੈ ਗਿਆ, ਜਾਂ ਚੈਨਲ ਡਿਲੀਟ ਕਰ ਦਿਓ। ਤੇ ਉਹ ਅਸੀਂ ਉਧਰੋਂ ਉਹ ਗੁਰਮੁਖਾਂ ਨੂੰ ਆ ਕੇ ਉਹ ਕਹਿੰਦੇ ਤੁਸੀਂ ਐ ਕਰੋ, ਸਾਡੇ ਚੈਨਲ ਦੇ ਵਿੱਚ ਪਾ ਲਓ, ਯੂਕੇ ਦਾ ਚੈਨਲ ਅੱਜ ਵੀ ਚੱਲ ਰਿਹਾ, ਉੱਥੇ ਰਿਲੀਜ਼ ਹੋਇਆ। ਬੜੀ ਮਹਾਰਾਜ ਦੀ ਅਪਾਰ ਕਿਰਪਾ ਰਹੀ। ਸ਼ਹੀਦੀ ਸਿੰਘ ਆਪ ਜਿਹੜੇ ਮਹਾਂਪੁਰਸ਼ ਆਪ ਵਰਤਦੇ ਹੁੰਦੇ ਨੇ, ਤੇ ਕਈ ਵਾਰ ਆਏ ਵੀ, ਚਿੱਠੀਆਂ ਵੀ ਆਈਆਂ, ਆਪ ਵੀ ਆਏ ਕਿ ਤੁਸੀਂ ਉਹਨਾਂ ਦਾ ਸਾਥ ਦਿੰਦੇ ਹੋ, ਖਾਲਸੇ ਰਾਜ ਦੀ ਹਮਾਇਤ ਕਰਦੇ ਹੋ, ਬੰਦੀ ਸਿੰਘਾਂ ਦਾ ਸਾਥ ਦਿੰਦੇ ਹੋ, ਤਾਂ ਦੇਣਾ ਹੀ ਹੈ। ਬਾਣੀ ਪੜ੍ਹਨ ਵਾਲੇ, ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਜੇਲ੍ਹਾਂ ਵਿੱਚ 30-30, 35-35 ਸਾਲ ਹੋ ਗਏ, ਤੁਸੀਂ ਛੱਡੋ। ਆ ਸਾਧ ਹਰਾਮ ਰਹੀਮ ਵਰਗੇ, ਸੌਦੇ ਸਾਧ ਵਰਗੇ, ਜਿਨ੍ਹਾਂ ਦਾ ਕੋਈ ਊੜਾ ਐੜਾ ਨਹੀਂ ਜਿਨ੍ਹਾਂ ਨੂੰ ਆਉਂਦਾ, ਬਲਾਤਕਾਰੀ ਸਾਧ ਜਿਹੜੇ ਆ, ਉਹਨਾਂ ਨੂੰ ਦੋ ਦੋ ਚਾਰ ਚਾਰ ਵਾਰੀ ਪਰੋਲ ਦਿੱਤੀ ਜਾ ਰਹੀ ਹੈ, ਪਰ ਬੰਦੀ ਸਿੰਘਾਂ ਨੂੰ ਪਰੋਲ ਹੀ ਨਹੀਂ ਦਿੱਤੀ ਜਾ ਰਹੀ। ਤੇ ਪਿਆਰਿਓ, ਇਹ ਨਾਇਨਸਾਫੀ ਕੀਤੀ ਜਾਂਦੀ ਹੈ, ਧੱਕਾ ਕੀਤਾ ਜਾ ਰਿਹਾ ਹੈ, ਦਬਾਇਆ ਜਾ ਰਿਹਾ ਹੈ, ਪਰ ਕਲਗੀਆਂ ਵਾਲੇ ਦਾ ਆਸਰਾ ਚਾਹੀਦਾ ਹੈ। ਜੇ ਕਲਗੀਆਂ ਵਾਲੇ ਦਾ ਆਸਰਾ ਹੈ, ਬਾਣੀ ਹੈ, ਬਾਣਾ ਹੈ, ਸਭ ਕੁਝ ਠੀਕ ਹੈ। ਜੇ ਇਧਰੋਂ ਅਸੀਂ ਮੂੰਹ ਮੋੜ ਲਿਆ, ਇਹ ਤਾਂ ਜਿੱਧਰ ਨੂੰ ਮਰਜ਼ੀ ਸਾਨੂੰ ਲਾ ਲਿਆ ਜਾਵੇ। ਬਾਣੀ ਨੇ ਸਾਨੂੰ ਸ਼ਕਤੀ, ਭਗਤੀ ਵਿੱਚ ਹੀ ਸ਼ਕਤੀ ਹੈ, ਬਾਣੀ ਨੇ ਸਾਨੂੰ ਪਾਵਰ ਦੇਣੀ ਹੈ, ਸ਼ਕਤੀ ਦੇਣੀ ਹੈ। ਆਪ ਵੀ ਜੁੜੋ, ਆਪਣੇ ਬੱਚਿਆਂ ਨੂੰ ਵੀ ਜੋੜੋ, ਕਲਯੁਗ ਤੋਂ ਬਚੋ। ਅਬ ਕੱਲੂ ਆਇਓ ਰੇ, ਇੱਕ ਨਾਮ ਬੋ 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 ਬੋ। ਇਹ ਬੀਜ ਲਵਾਂਗੇ ਨਾਮ ਦੀ ਕਿਆਰੀ, ਸੁਖੀ ਹੋ ਜਾਵਾਂਗੇ। ਤੇ ਮਨ ਦੇ ਵਿੱਚ ਨਿਰਭੈ ਨਿਰਭਉ ਜਪੇ ਸਗਲ ਭਉ ਮਿਟੇ, ਡਰ ਅੰਦਰੋਂ ਨਿਕਲ ਜਾਣਗੇ। ਮੌਤ ਦਾ ਹੀ ਵੱਡਾ ਡਰ ਆ, ਹੋਰ ਕਾਹਦਾ ਡਰ ਆ? ਵੀ ਗੋਲੀ ਨੇ ਮਾਰ ਦੇਣਾ, ਬੰਬ ਨੇ, ਮੌਤ ਤਾਂ ਆਉਣੀ ਹੈ, ਘਰੇ ਬੈਠੇ ਵੀ ਆਉਣੀ ਹੈ। ਬੰਬ ਨਾਲ ਵੀ ਮਰਨਾ, ਗੋਲੀ ਨਾਲ ਵੀ ਮਰਨਾ। ਕਿਆ ਜਾਣਾ ਕਿ ਮਰੇਂਗੇ, ਕੈਸਾ ਮਰਨਾ ਹੋਏ, ਜੇ ਸਾਹਿਬ ਮਨੋਂ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਸੌਖਾ ਹੋ ਜਾਏਗਾ ਜੇ ਗੁਰੂ ਹਿਰਦੇ 'ਚ ਵਸ ਗਿਆ।
ਫਿਰ ਮਰਨਾ ਸੌਖਾ ਹੈ। ਜਿਸ ਮਰਨੀ ਤੇ ਜੱਗ ਡਰੇ, ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਮਹਾਰਾਜ ਦੇ ਬਾਬਾ ਕਬੀਰ ਜੀ ਕਹਿੰਦੇ, ਸਾਨੂੰ ਤਾਂ ਚਾਅ ਚੜ੍ਹਦਾ, ਦੁਨੀਆ ਡਰਦੀ, ਅਰਦਾਸਾਂ ਕਰੀ, ਲੰਬੀ ਅਰਦਾਸ ਭਾਈ ਜੀ ਕਰੋ, ਲੰਬੀ ਅਰਦਾਸ ਲੰਬੀ ਉਮਰ ਹੋ ਜਾਂਦੀ, ਲੰਬੀ ਉਮਰ ਅੱਗੇ ਥੋੜ੍ਹੀ ਹੈ। ਹਾਲੇ ਤਾਂ ਗੁਰੂ ਨਾਲ ਜੁੜਿਆ ਨਹੀਂ, ਮਾੜੇ ਕੰਮ ਕਰਨੋਂ ਹਟਿਆ ਨਹੀਂ, ਹੋਰ ਲੰਬੀ ਚ ਫੇਰ ਰਿਸ਼ਵਤਾਂ ਕਰੇਗਾ, ਵੱਢੀਆਂ ਲਏਗਾ, ਕਿਸੇ ਦੀ ਜੇਬ ਕੱਟੇਗਾ, ਮਾੜੇ ਕਰਮ ਕਰੇਗਾ। ਇਹ ਤਾਂ ਜਿੰਨੀ ਹੈਗੀ ਆ ਉਨੀ ਗੁਰੂ ਦੇ ਹੁਕਮ ਦੇ ਵਿੱਚ ਭੋਗ ਲਈਏ, ਗੁਰੂ ਦੇ ਲੜ ਲੱਗ ਜਾਈਏ, ਮਾੜੇ ਕੰਮਾਂ ਤੋਂ ਬਚ ਜਾਈਏ। ਮਾੜੇ ਕੰਮਾਂ ਦਾ ਮਾੜਾ ਹੀ ਨਤੀਜਾ ਹੁੰਦਾ। ਤੇ ਸਜ਼ਾ ਜੇ ਇੱਥੇ ਪੁਲਿਸ ਵਾਲੇ, ਇੱਥੇ ਫੌਜ ਆ, ਤੇ ਮਹਾਰਾਜ ਕੋਲ ਜਮ ਹੈ ਨਹੀਂ, ਮਹਾਰਾਜ ਕੋਲ ਫੌਜ ਹੈ ਨਹੀਂ। ਜਮ ਕਾ ਠੇਂਗਾ ਬੁਰਾ ਹੈ, ਉਹ ਨਾ ਸਹਿਆ ਜਾਏ। ਉਹ ਸਹਿ ਨਹੀਂ ਹੋਣਾ। ਜਿਉਂ ਜਿਉਂ ਚੱਲੇ ਚੁਭੇ ਦੁੱਖ ਪਾਵੇ, ਜਮ ਕਾਲ ਸਹੈ ਸਿਰ ਡੰਡਾ ਹੈ। ਪਾਪਾਂ ਦੀਆਂ ਪੰਡਾਂ, ਹਉਮੈ ਦਾ ਕੰਡਾ ਤੇ ਸਿਰ ਵਿੱਚ ਡੰਡਾ। ਇਹ ਯਾਦ ਰੱਖਣਾ ਕਿ ਮੈਂ ਕੋਲੋਂ ਨਹੀਂ ਕਹਿ ਰਿਹਾ, ਗੁਰਬਾਣੀ ਗੁਰੂ ਕਹਿ ਰਹੇ ਨੇ। ਜਮਾਂ ਦਾ ਠੇਂਗਾ ਬੁਰਾ ਆ, ਡੰਡਾ ਬੁਰਾ ਆ। ਹਾਲੇ ਵੀ ਸਮਝ ਆਈਏ, ਹਾਲੇ ਵੀ ਗੁਰੂ ਦੇ ਲੜ ਲੱਗੀਏ, ਸਿਮਰਨ ਕਰੀਏ, ਬੰਦਗੀ ਕਰੀਏ, ਗੁਰੂ ਦੇ ਨਾਮ ਨੂੰ ਜਪੀਏ ਤਾਂ ਸੁਖੀ ਹੋ ਜਾਵਾਂਗੇ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਆਓ ਕਰੀਏ ਥੋੜ੍ਹਾ ਜਿਹਾ, ਫਿਰ ਲਾਈਏ ਫਤਿਹ। ਵਾਹਿਗੁਰੂ, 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 ਵਾਹਿਗੁਰੂ।
ਗੁਰੂ।
ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।